ਆਪਾਂ ਗੱਲ ਕਰ ਰਹੇ ਹਾਂ ਪੱਛਮੀ ਰੇਲਵੇ ਦੀ ਖਿਡਾਰੀਆਂ ਲਈ ਇੱਕ ਖਾਸ ਭਰਤੀ ਬਾਰੇ।
ਹਾਂਜੀ, ਇਹ ਸਾਲ 2025-26 ਲਈ ਸਪੋਰਟਸ ਕੋਟੇ ਦੀ ਭਰਤੀ ਹੈ।
ਬਿਲਕੁਲ, ਤੇ ਇਹ ਉਹਨਾਂ ਸਾਰੇ ਖਿਡਾਰੀਆਂ ਲਈ ਇੱਕ ਵੱਡਾ ਮੌਕਾ ਹੋ ਸਕਦਾ ਹੈ ਜਿਹੜੇ ਰੇਲਵੇ 'ਚ ਆਪਣਾ ਕਰੀਅਰ ਦੇਖ ਰਹੇ ਨੇ।
ਹਾਂਜੀ, ਦੇਖੋ, ਸਾਡੀ ਜਾਣਕਾਰੀ ਦਾ ਆਧਾਰ ਹੈ ਪੱਛਮੀ ਰੇਲਵੇ ਦੇ ਰੇਲਵੇ ਭਰਤੀ ਸੈੱਲ ਯਾਨੀ RRCWR ਦਾ ਨੋਟੀਫਿਕੇਸ਼ਨ ਨੰਬਰ RRCWR01 2025। ਤੇ ਅੱਜ ਆਪਾਂ ਇਸੇ ਨੋਟੀਫਿਕੇਸ਼ਨ ਦੀਆਂ ਮੁੱਖ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਕੀ ਲੋੜਾਂ ਨੇ, ਕਿਹੜੀਆਂ ਅਸਾਮੀਆਂ ਨੇ ਤੇ ਅਪਲਾਈ ਕਿਵੇਂ ਕਰਨਾ ਹੈ।
ਠੀਕ ਹੈ, ਤਾਂ ਕੁੱਲ ਕਿੰਨੀਆਂ ਕੁ ਪੋਸਟਾਂ ਨੇ ਇਹਦੇ ਵਿੱਚ?
ਦੇਖੋ, ਕੁੱਲ 64 ਅਸਾਮੀਆਂ ਨੇ। ਇਹਨਾਂ ਚੋਂ 21 Group C ਦੀਆਂ ਨੇ ਤੇ 43 Group D ਦੀਆਂ, ਵੱਖ-ਵੱਖ ਤਨਖਾਹ ਸਕੇਲ ਤੇ।
64, ਠੀਕ ਹੈ। ਤਾਂ ਫਿਰ ਆਓ ਪਹਿਲਾਂ ਇਹਨਾਂ ਅਸਾਮੀਆਂ ਦੇ ਲੈਵਲ ਤੇ ਖੇਡਾਂ ਬਾਰੇ ਥੋੜਾ ਜਾਣੀਏ।
ਹਾਂਜੀ, ਬੇਸਿਕਲੀ ਤਿੰਨ ਪੇ ਲੈਵਲ ਨੇ ਸੱਤਵੇਂ ਤਨਖਾਹ ਕਮਿਸ਼ਨ ਦੇ ਹਿਸਾਬ ਨਾਲ। Level 5/4, ਇਹਦੇ ਲਈ 5 ਪੋਸਟਾਂ ਨੇ। ਫਿਰ Level 3/2, ਜਿਹਦੇ ਲਈ 16 ਅਸਾਮੀਆਂ ਨੇ, ਤੇ Level 1, ਜਿਸ ਸਭ ਤੋਂ ਵੱਧ 43 ਅਸਾਮੀਆਂ ਨੇ।
ਅੱਛਾ, 43 Level 1 ਚ। ਤੇ ਖੇਡਾਂ ਕਿਹੜੀਆਂ-ਕਿਹੜੀਆਂ ਕਵਰ ਹੋ ਰਹੀਆਂ ਨੇ?
ਵੈਸੇ ਤਾਂ ਲਿਸਟ ਕਾਫੀ ਲੰਮੀ ਹੈ। ਮੋਟੇ ਤੌਰ ਤੇ ਕ੍ਰਿਕਟ ਹੈ, ਕਬੱਡੀ, ਕੁਸ਼ਤੀ, ਪੁਰਸ਼ ਤੇ ਮਹਿਲਾ ਦੋਵਾਂ ਲਈ।
ਹੂੰ ਹੂੰ
ਫਿਰ ਐਥਲੈਟਿਕਸ, ਹੋਕੀ, ਫੁੱਟਬਾਲ, ਤੈਰਾਕੀ, weight lifting, power lifting, body building, cycling, gymnastics, ਕਈ ਖੇਡਾਂ ਨੇ।
ਮਤਲਬ ਕਾਫੀ ਵੈਰਾਈਟੀ ਹੈ।
ਹਾਂਜੀ, ਤੇ ਹਰ ਖੇਡ ਲਈ ਉਹਨਾਂ ਨੇ ਖਾਸ ਪੋਜੀਸ਼ਨ ਜਾਂ ਇਵੈਂਟ ਵੀ ਦੱਸਿਆ ਹੋਇਆ ਹੈ, ਜਿਵੇਂ ਕ੍ਰਿਕਟ 'ਚ ਓਪਨਿੰਗ ਬੈਟਸਮੈਨ ਜਾਂ ਕਬੱਡੀ 'ਚ ਲੈਫਟ ਰੇਡਰ, ਐਥਲੈਟਿਕਸ 'ਚ 400 ਮੀਟਰ।
ਸਮਝ ਗਈ। ਹੁਣ ਸਭ ਤੋਂ ਜ਼ਰੂਰੀ ਗੱਲ, ਯੋਗਤਾ। ਪਹਿਲਾਂ ਉਮਰ ਦੀ ਗੱਲ ਕਰੀਏ, ਕੀ ਹੱਦ ਹੈ?
ਦੇਖੋ, ਉਮਰ ਜਿਹੜੀ ਹੈ ਉਹ 1 ਜਨਵਰੀ 2026 ਨੂੰ 18 ਤੋਂ 25 ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ।
18 ਤੋਂ 25।
ਹਾਂਜੀ, ਮਤਲਬ ਜਨਮ 2 ਜਨਵਰੀ 2001 ਤੋਂ ਲੈ ਕੇ 1 ਜਨਵਰੀ 2008 ਦੇ ਵਿਚਕਾਰ ਹੋਵੇ। ਦੋਵੇਂ ਤਰੀਕਾਂ ਸ਼ਾਮਿਲ ਨੇ।
ਅੱਛਾ, ਤੇ ਇਹਦੇ 'ਚ ਕੋਈ ਉਮਰ ਦੀ ਛੋਟ ਵਗੈਰਾ ਹੈਗੀ ਹੈ ਕਿਸੇ ਕੈਟਾਗਰੀ ਲਈ?
ਨਹੀਂ ਜੀ, ਇਹੀ ਖਾਸ ਗੱਲ ਹੈ। ਨੋਟੀਫਿਕੇਸ਼ਨ 'ਚ ਕਿਸੇ ਵੀ ਕੈਟਾਗਰੀ ਲਈ ਉਮਰ 'ਚ ਛੋਟ ਦਾ ਕੋਈ ਜ਼ਿਕਰ ਨਹੀਂ ਹੈਗਾ।
ਹੋ, ਇਹ ਤਾਂ ਥੋੜੀ ਹੈਰਾਨੀ ਵਾਲੀ ਗੱਲ ਹੈ। ਆਮ ਤੌਰ ਤੇ ਹੁੰਦੀ ਹੈ ਛੋਟ।
ਹਾਂਜੀ, ਪਰ ਇੱਥੇ ਨਹੀਂ। ਸ਼ਾਇਦ ਉਹ ਬਿਲਕੁਲ ਨੌਜਵਾਨ ਟੈਲੈਂਟ ਲੱਭ ਰਹੇ ਨੇ।
ਹੋ ਸਕਦਾ ਹੈ। ਚਲੋ, ਹੁਣ ਪੜ੍ਹਾਈ ਦੀ ਗੱਲ ਕਰੀਏ। ਵਿੱਦਿਅਕ ਯੋਗਤਾ ਕੀ ਚਾਹੀਦੀ ਹੈ? ਇਹ ਵੀ ਲੈਵਲ ਦੇ ਹਿਸਾਬ ਨਾਲ ਆਊਗੀ?
ਬਿਲਕੁਲ। Level 54 ਲਈ ਤੁਹਾਨੂੰ ਕਿਸੇ ਵੀ ਸਟਰੀਮ 'ਚ ਗ੍ਰੈਜੂਏਟ ਹੋਣਾ ਚਾਹੀਦਾ ਹੈ, ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ।
ਠੀਕ ਹੈ, ਗ੍ਰੈਜੂਏਸ਼ਨ। ਤੇ Level 32 ਲਈ?
ਉਹਦੇ ਲਈ 12ਵੀਂ ਪਾਸ, ਯਾਨੀ +2, ਜਾਂ ਫਿਰ ਜੇ 10ਵੀਂ ਕੀਤੀ ਹੈ ਤਾਂ ਨਾਲ ਐਕਟ ਅਪ੍ਰੈਂਟਿਸਸ਼ਿਪ ਜਾਂ ITI ਜਾਂ Diploma।
ਓਕੇ, ਤੇ Level 1 ਲਈ?
Level 1 ਲਈ 10ਵੀਂ ਪਾਸ ਜਾਂ ਫਿਰ ITI ਜਾਂ NAC, ਮਤਲਬ ਨੈਸ਼ਨਲ ਅਪ੍ਰੈਂਟਿਸਸ਼ਿਪ ਸਰਟੀਫਿਕੇਟ।
ਠੀਕ ਹੈ, ਤੇ ਇਹ ਸਾਰੀ ਪੜ੍ਹਾਈ ਰੈਕਗਨਾਈਜ਼ਡ ਹੋਣੀ ਚਾਹੀਦੀ ਹੈ, ਹੈ ਨਾ?
ਹਾਂਜੀ, ਬਿਲਕੁਲ, ਮਾਨਤਾ ਪ੍ਰਾਪਤ ਸੰਸਥਾ ਤੋਂ। ਤੇ ਇੱਕ ਹੋਰ ਗੱਲ, ਜਿਨ੍ਹਾਂ ਦਾ ਰਿਜ਼ਲਟ ਅਜੇ ਆਉਣਾ ਹੈ, ਉਹ ਅਪਲਾਈ ਨਹੀਂ ਕਰ ਸਕਦੇ।
ਅੱਛਾ, ਨਤੀਜਾ ਆਇਆ ਹੋਣਾ ਚਾਹੀਦਾ ਹੈ।
ਚਲੋ ਹੁਣ ਆਉਂਦੇ ਹਾਂ ਸਭ ਤੋਂ ਅਹਿਮ ਪੁਆਇੰਟ ਤੇ, ਖੇਡ ਪ੍ਰਾਪਤੀਆਂ। ਇਹਦੇ ਬਾਰੇ ਦੱਸੋ।
ਹਾਂਜੀ, ਦੇਖੋ, ਸਭ ਤੋਂ ਪਹਿਲੀ ਸ਼ਰਤ ਤਾਂ ਇਹ ਹੈ ਕਿ ਜਿਹੜੀ ਵੀ ਖੇਡ ਪ੍ਰਾਪਤੀ ਹੈ, ਉਹ 1 ਅਪ੍ਰੈਲ 2023 ਤੋਂ ਲੈ ਕੇ ਨੋਟੀਫਿਕੇਸ਼ਨ ਦੀ ਤਾਰੀਖ ਦੇ ਵਿੱਚ ਹਾਸਲ ਕੀਤੀ ਹੋਵੇ।
1 ਅਪ੍ਰੈਲ 2023 ਤੋਂ ਬਾਅਦ ਦੀ।
ਠੀਕ ਹੈ।
ਤੇ ਖਿਡਾਰੀ ਐਕਟਿਵ ਹੋਣਾ ਚਾਹੀਦਾ ਹੈ ਤੇ ਵੱਖ-ਵੱਖ ਲੈਵਲ ਲਈ ਘੱਟੋ-ਘੱਟ ਲੋੜਾਂ ਵੀ ਵੱਖਰੀਆਂ ਨੇ।
ਜਿਵੇਂ ਕਿ ਲੈਵਲ 54 ਲਈ ਕੀ ਚਾਹੀਦਾ ਹੈ?
ਲੈਵਲ 54 ਲਈ ਤਾਂ ਦੇਖੋ ਕਾਫੀ ਉੱਚਾ ਪੱਧਰ ਚਾਹੀਦਾ, ਜਾਂ ਤਾਂ ਓਲੰਪਿਕ ਸੀਨੀਅਰ 'ਚ ਦੇਸ਼ ਨੂੰ ਰਿਪਰੈਜ਼ੈਂਟ ਕੀਤਾ ਹੋਵੇ, ਜਾਂ ਫਿਰ ਵਿਸ਼ਵ ਕੱਪ, ਵਿਸ਼ਵ ਚੈਂਪੀਅਨਸ਼ਿਪ, ਏਸ਼ੀਅਨ ਗੇਮਸ ਜਾਂ ਕਾਮਨਵੈਲਥ ਗੇਮਸ ਸੀਨੀਅਰ 'ਚ ਘੱਟੋ-ਘੱਟ ਤੀਜਾ ਸਥਾਨ, ਮਤਲਬ ਬ੍ਰੌਂਜ਼ ਮੈਡਲ।
ਇਹ ਤਾਂ ਸੱਚੀ ਟੌਪ ਲੈਵਲ ਦੀ ਗੱਲ ਹੋ ਗਈ। ਤੇ ਲੈਵਲ 32 ਲਈ?
ਲੈਵਲ 32 ਲਈ ਥੋੜਾ ਜਿਹਾ ਫਰਕ ਹੈ। ਜਾਂ ਤਾਂ ਉਹੀ ਉੱਪਰ ਵਾਲੇ ਟੂਰਨਾਮੈਂਟਾਂ 'ਚ ਸਿਰਫ ਹਿੱਸਾ ਲਿਆ ਹੋਵੇ, ਯਾਨੀ ਰਿਪਰੈਜ਼ੈਂਟੇਸ਼ਨ।
ਅੱਛਾ, ਮੈਡਲ ਜ਼ਰੂਰੀ ਨਹੀਂ।
ਹਾਂਜੀ, ਜਾਂ ਫਿਰ ਕੁਝ ਹੋਰ ਟੂਰਨਾਮੈਂਟ ਨੇ, ਜਿਵੇਂ Commonwealth Championship, Asian Championship, SAF Games, USIC, ਵਿਸ਼ਵ ਯੂਨੀਵਰਸਿਟੀ ਗੇਮਸ, ਇਹਨਾਂ 'ਚ ਘੱਟੋ-ਘੱਟ ਤੀਜਾ ਸਥਾਨ।
ਠੀਕ ਹੈ।
ਜਾਂ ਫਿਰ ਸੀਨੀਅਰ, ਯੂਥ ਜਾਂ Junior National Championship, National Games ਜਾਂ ਆਲ ਇੰਡੀਆ ਇੰਟਰ ਯੂਨੀਵਰਸਿਟੀ 'ਚ ਤੀਜਾ ਸਥਾਨ ਜਾਂ ਸੀਨੀਅਰ ਫੈਡਰੇਸ਼ਨ ਕੱਪ 'ਚ ਪਹਿਲਾ ਸਥਾਨ।
ਕਾਫੀ ਆਪਸ਼ਨਸ ਨੇ ਵਿੱਚ। ਤੇ ਲੈਵਲ 1 ਲਈ ਹੋਰ ਥੋੜੀਆਂ ਘੱਟ ਲੋੜਾਂ ਨੇ, ਜਿਵੇਂ ਕੁਝ ਅੰਤਰਰਾਸ਼ਟਰੀ ਮੁਕਾਬਲਿਆਂ 'ਚ ਸਿਰਫ ਹਿੱਸਾ ਲਿਆ ਹੋਵੇ ਜਾਂ ਫੈਡਰੇਸ਼ਨ ਕੱਪ ਸੀਨੀਅਰ 'ਚ ਤੀਜਾ ਸਥਾਨ, ਜਾਂ ਫਿਰ ਜੇ ਸੀਨੀਅਰ ਨੈਸ਼ਨਲ 'ਚ ਆਪਣੇ ਸੂਬੇ ਵੱਲੋਂ ਖੇਡਿਓ ਤਾਂ ਘੱਟੋ-ਘੱਟ 8ਵੀਂ ਪੋਜੀਸ਼ਨ ਆਈ ਹੋਵੇ।
ਸਮਝ ਗਈ, ਮਤਲਬ ਲੈਵਲ ਦੇ ਹਿਸਾਬ ਨਾਲ ਪ੍ਰਾਪਤੀਆਂ ਵੀ ਵੱਖ-ਵੱਖ ਨੇ। ਹੁਣ ਜੇ ਕੋਈ ਯੋਗ ਹੈ ਤਾਂ ਅਪਲਾਈ ਕਿਵੇਂ ਕਰਨਾ, ਤਰੀਕਾ ਕੀ ਨੇ?
ਦੇਖੋ, ਅਪਲਾਈ ਸਿਰਫ ਆਨਲਾਈਨ ਹੋਣਾ ਹੈ। ਵੈਬਸਾਈਟ ਹੈ www.rrc-wr.com।
rrc-wr.com, ਠੀਕ ਹੈ।
ਹਾਂਜੀ, ਤਰੀਕਾ ਨੋਟ ਕਰ ਲਓ: 30 ਜੁਲਾਈ 2025 ਸਵੇਰੇ 10 ਵਜੇ ਤੋਂ ਸ਼ੁਰੂ ਹੋ ਕੇ 29 ਅਗਸਤ 2025 ਸ਼ਾਮ 6 ਵਜੇ ਤੱਕ।
30 ਜੁਲਾਈ ਤੋਂ 29 ਅਗਸਤ, ਲਗਭਗ ਇੱਕ ਮਹੀਨਾ।
ਹਾਂਜੀ। ਆਧਾਰ ਕਾਰਡ ਜ਼ਰੂਰੀ ਹੈ। ਫੀਸ ਦੀ ਗੱਲ ਕਰੀਏ ਤਾਂ ਜਨਰਲ ਕੈਟਾਗਰੀ ਲਈ ₹500, ਇਹਦੇ ਚੋਂ ₹400 ਵਾਪਸ ਆ ਜਾਣਗੇ ਜੇ ਤੁਸੀਂ ਟ੍ਰਾਇਲ 'ਚ ਜਾਂਦੇ ਹੋ।
ਅੱਛਾ, ਇਹ ਵਧੀਆ ਗੱਲ ਹੈ।
ਤੇ ਬਾਕੀ ਕੈਟਾਗਰੀਜ਼ SC, ST, ਸਾਬਕਾ ਫੌਜੀ, ਅਪੰਗ, ਮਹਿਲਾਵਾਂ, ਘੱਟ ਗਿਣਤੀ ਤੇ EBC ਯਾਨੀ ਆਰਥਿਕ ਤੌਰ ਤੇ ਪਛੜੇ ਵਰਗ, ਉਹਨਾਂ ਲਈ ₹250 ਫੀਸ ਹੈ ਤੇ ਇਹ ਸਾਰੀ ਵਾਪਸ ਹੋ ਜਾਣੀ ਹੈ ਜੇ ਟ੍ਰਾਇਲ 'ਚ ਸ਼ਾਮਲ ਹੁੰਦੇ ਨੇ।
ਠੀਕ ਹੈ, ਫੀਸ ਆਨਲਾਈਨ ਭਰਨੀ ਹੋਗੀ?
ਹਾਂਜੀ, ਆਨਲਾਈਨ ਗੇਟਵੇ ਰਾਹੀਂ, ਤੇ ਨਾਲ ਸਾਰੇ ਜ਼ਰੂਰੀ ਕਾਗਜ਼ਾਤ ਜਿਵੇਂ ਫੋਟੋ, ਸਾਈਨ, ਪੜ੍ਹਾਈ ਦੇ ਸਰਟੀਫਿਕੇਟ, ਖੇਡਾਂ ਦੇ ਸਰਟੀਫਿਕੇਟ, ਜਨਮ ਤਰੀਕ ਦਾ ਸਬੂਤ, ਕਾਸਟ ਸਰਟੀਫਿਕੇਟ ਵਗੈਰਾ, ਇਹ ਸਭ ਅਪਲੋਡ ਕਰਨੇ ਪੈਣਗੇ।
ਓਕੇ, ਤੇ ਫਿਰ ਚੋਣ ਕਿਵੇਂ ਹੋਵੇਗੀ? ਸਿਰਫ ਇੰਟਰਵਿਊ ਜਾਂ ਟ੍ਰਾਇਲ?
ਨਹੀਂ, ਇਹਦਾ ਇੱਕ ਪੂਰਾ ਪ੍ਰੋਸੈਸ ਹੈ। ਪਹਿਲਾਂ ਤਾਂ ਜਿੰਨੇ ਵੀ ਯੋਗ ਉਮੀਦਵਾਰ ਹੋਣਗੇ, ਉਹਨਾਂ ਸਾਰਿਆਂ ਨੂੰ ਟ੍ਰਾਇਲ ਲਈ ਬੁਲਾਇਆ ਜਾਊਗਾ।
ਸਾਰਿਆਂ ਨੂੰ?
ਹਾਂਜੀ, ਜਿਹੜੇ ਯੋਗ ਪਾਏ ਜਾਣਗੇ ਅਰਜ਼ੀ ਦੇ ਹਿਸਾਬ ਨਾਲ। ਉਸ ਟ੍ਰਾਇਲ ਦੇ 40 ਨੰਬਰ ਨੇ। ਇਹਦੇ 'ਚ ਖੇਡ ਦਾ ਹੁਨਰ, ਫਿਟਨੈਸ ਵਗੈਰਾ ਦੇਖਿਆ ਜਾਊਗਾ।
ਠੀਕ ਹੈ।
ਤੇ ਇਸ ਟ੍ਰਾਇਲ 'ਚ ਘੱਟੋ-ਘੱਟ 25 ਨੰਬਰ ਲੈਣੇ ਜ਼ਰੂਰੀ ਨੇ। ਜਿਹੜੇ 25 ਜਾਂ ਵੱਧ ਲੈਣਗੇ, ਉਹ ਫਿੱਟ ਮੰਨੇ ਜਾਣਗੇ।
ਮਤਲਬ ਇਹ ਪਹਿਲਾ ਪੜਾਅ ਪਾਰ ਕਰਨਾ ਪਊਗਾ?
ਬਿਲਕੁਲ। ਫਿਰ ਜਿਹੜੇ ਫਿੱਟ ਹੋਣਗੇ, ਸਿਰਫ ਉਹਨਾਂ ਦਾ ਅਗਲਾ ਮੁਲਾਂਕਣ ਹੋਵੇਗਾ। ਉਹਦੇ 'ਚ 50 ਨੰਬਰ ਖੇਡ ਪ੍ਰਾਪਤੀਆਂ ਦੇ ਨੇ ਤੇ 10 ਨੰਬਰ ਪੜ੍ਹਾਈ ਦੀ ਯੋਗਤਾ ਦੇ।
ਅੱਛਾ, ਕੁੱਲ 100 ਨੰਬਰ ਹੋ ਗਏ ਫਿਰ। 40 ਟ੍ਰਾਇਲ ਪਲੱਸ 50 ਖੇਡਾਂ ਪਲੱਸ 10 ਪੜ੍ਹਾਈ। ਨਹੀਂ, ਟ੍ਰਾਇਲ ਵਾਲੇ ਅਲੱਗ ਨੇ?
ਨਹੀਂ, ਦੇਖੋ, ਟ੍ਰਾਇਲ ਸਿਰਫ ਕੁਆਲੀਫਾਈਂਗ ਹੈ, 25 ਨੰਬਰ ਲੈ ਕੇ ਫਿੱਟ ਹੋਣਾ ਹੈ। ਅਸਲ ਮੈਰਿਟ 100 ਨੰਬਰਾਂ 'ਚੋਂ ਬਣਨੀ ਹੈ। 50 ਖੇਡ ਪ੍ਰਾਪਤੀਆਂ ਦੇ, 10 ਪੜ੍ਹਾਈ ਦੇ ਤੇ 40 ਟ੍ਰਾਇਲ ਦੇ। ਹਾਂ, ਕੁੱਲ 100 ਹੀ ਹੋ ਗਏ।
ਅੱਛਾ, ਓਕੇ। ਪਹਿਲਾਂ ਵਾਲੀ ਗੱਲ ਠੀਕ ਸੀ। 40 ਟ੍ਰਾਇਲ, 50 ਖੇਡਾਂ, 10 ਪੜ੍ਹਾਈ, ਕੁੱਲ 100 ਚੋਂ ਮੈਰਿਟ।
ਹਾਂਜੀ, ਤੇ ਇਹਦੇ 'ਚ ਵੀ ਹਰ ਲੈਵਲ ਲਈ ਘੱਟੋ-ਘੱਟ ਨੰਬਰ ਲੈਣੇ ਜ਼ਰੂਰੀ ਨੇ। Level 54 ਲਈ 70, Level 32 ਲਈ 65 ਤੇ Level 1 ਲਈ 60।
ਮਤਲਬ ਕਾਫੀ ਸਖਤ ਮੁਕਾਬਲਾ ਹੋਊਗਾ।
ਬਿਲਕੁਲ। ਤੇ ਜੇ ਕਿਤੇ ਨੰਬਰ ਬਰਾਬਰ ਆ ਜਾਣ, ਤਾਂ ਜਿਸ ਦੀ ਉਮਰ ਘੱਟ ਹੋਵੇਗੀ, ਉਸ ਨੂੰ ਪਹਿਲ ਮਿਲੇਗੀ।
ਠੀਕ ਹੈ। ਕੋਈ ਹੋਰ ਖਾਸ ਗੱਲਾਂ ਜਿਹੜੀਆਂ ਉਮੀਦਵਾਰਾਂ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ?
ਹਾਂ, ਦੋ ਤਿੰਨ ਗੱਲਾਂ ਜ਼ਰੂਰੀ ਨੇ। ਇੱਕ ਤਾਂ ਜਿਹੜੇ ਚੁਣੇ ਜਾਣਗੇ, ਉਹਨਾਂ ਨੂੰ 5 ਸਾਲ ਦਾ ਸਰਵਿਸ ਬੌਂਡ ਭਰਨਾ ਪਵੇਗਾ।
5 ਸਾਲ ਦਾ ਬੌਂਡ? ਮਤਲਬ 5 ਸਾਲ ਨੌਕਰੀ ਕਰਨੀ ਪਵੇਗੀ?
ਹਾਂਜੀ, ਇੱਕ ਤਰ੍ਹਾਂ ਦੀ ਵਚਨਬੱਧਤਾ। ਦੂਜਾ, ਪੋਸਟਿੰਗ ਪੱਛਮੀ ਰੇਲਵੇ 'ਚ ਕਿਤੇ ਵੀ ਹੋ ਸਕਦੀ ਹੈ।
ਓਕੇ।
ਤੀਜਾ, ਰੇਲਵੇ ਦਾ ਮੈਡੀਕਲ ਫਿਟਨੈਸ ਟੈਸਟ ਪਾਸ ਕਰਨਾ ਲਾਜ਼ਮੀ ਹੈ ਤੇ ਜੇ ਕੋਈ ਪਹਿਲਾਂ ਹੀ ਸਰਕਾਰੀ ਨੌਕਰੀ 'ਚ ਹੈ, ਤਾਂ ਉਸ ਨੂੰ ਟ੍ਰਾਇਲ ਵੇਲੇ NOC, ਯਾਨੀ ਕੋਈ ਇਤਰਾਜ਼ ਨਹੀਂ ਸਰਟੀਫਿਕੇਟ ਦੇਣਾ ਪਵੇਗਾ।
ਠੀਕ ਹੈ। ਤੇ ਸਭ ਤੋਂ ਜ਼ਰੂਰੀ ਗੱਲ?
ਸਭ ਤੋਂ ਜ਼ਰੂਰੀ ਇਹ ਕਿ ਸਾਰੀ ਭਰਤੀ ਮੈਰਿਟ ਦੇ ਆਧਾਰ ਤੇ ਹੈ। ਕਿਸੇ ਏਜੰਟ ਜਾਂ ਦਲਾਲ ਦੇ ਝਾਂਸੇ 'ਚ ਬਿਲਕੁਲ ਨਾ ਆਇਓ। ਸਿਰਫ RRC WR ਦੀ ਆਧਿਕਾਰਿਕ ਵੈਬਸਾਈਟ ਤੇ ਦਿੱਤੀ ਜਾਣਕਾਰੀ ਤੇ ਹੀ ਭਰੋਸਾ ਕਰਨਾ ਹੈ। ਗਲਤ ਜਾਣਕਾਰੀ ਦੇਣ ਤੇ ਕਦੇ ਵੀ ਕਾਰਵਾਈ ਹੋ ਸਕਦੀ ਹੈ।
ਬਿਲਕੁਲ ਸਹੀ ਗੱਲ ਹੈ। ਤਾਂ ਕੁੱਲ ਮਿਲਾ ਕੇ ਇਹ ਪੱਛਮੀ ਰੇਲਵੇ ਵਿੱਚ ਖਿਡਾਰੀਆਂ ਲਈ ਯਕੀਨਨ ਇੱਕ ਚੰਗਾ ਮੌਕਾ ਤਾਂ ਹੈ, ਪਰ ਸ਼ਰਤਾਂ, ਖਾਸ ਕਰਕੇ ਖੇਡ ਪ੍ਰਾਪਤੀਆਂ ਤੇ ਚੋਣ ਪ੍ਰਕਿਰਿਆ ਕਾਫੀ ਸਖਤ ਨੇ।
ਹਾਂਜੀ, ਬਿਲਕੁਲ। ਇਹ ਪੂਰਾ ਸਿਸਟਮ, ਖਾਸ ਕਰਕੇ 5 ਸਾਲ ਦਾ ਬੌਂਡ ਤੇ ਮੈਰਿਟ ਤੇ ਇੰਨਾ ਜ਼ੋਰ, ਇਹ ਦਿਖਾਉਂਦਾ ਹੈ ਕਿ ਰੇਲਵੇ ਸਿਰਫ ਵਧੀਆ ਖਿਡਾਰੀ ਹੀ ਨਹੀਂ, ਸਗੋਂ ਅਜਿਹੇ ਕਰਮਚਾਰੀ ਲੱਭ ਰਿਹਾ ਹੈ ਜੋ ਲੰਬੇ ਸਮੇਂ ਲਈ ਸੰਸਥਾ ਨਾਲ ਜੁੜ ਕੇ ਰਹਿਣ।